ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ।
ਲੈ ਜਾ ਲੈ।
ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਏ ਆ ਜੀ, ਦੋਨੇ ਹੀ ਸੂਏ ਸਵਾਏ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ।
ਤਾਂ ਖੋਲ ਕੇ ਪਾਸੇ ਕਰ।
ਨੰਬਰ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮਹਿਰੋਂ ਆ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ।
ਠੀਕ ਆ ਵੀਰੇ, ਦੋ ਨਗ ਆ ਜੀ ਅੱਜ।
ਦੋ ਨਗ ਆ ਵੀਰੇ।
ਇਧਰੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਸੂਆ ਵੀਰੇ ਇਹਦਾ ਦੂਜਾ ਆ ਜੀ, ਭਾਵੇਂ ਕੋਈ ਤੀਜਾ ਮੰਨ ਲਏ ਕੋਈ ਚੌਥਾ ਮੰਨ ਲਏ, ਉਹ ਗੱਲ ਵੱਖਰੀ ਹੈ।
ਕਦੋਂ
ਉਹ ਦੂਜਾ ਪਿਓਰ ਦੂਜਾ ਸੂਆ ਵੀਰੇ, ਇਹਨੂੰ ਛੇ ਸੱਤ ਦਿਨਾਂ ਦੀ ਸੂਈ ਨੂੰ ਹੋ।
ਕਦੋਂ ਸੂਈ ਹੈ ਜੀ? ਠੀਕ। ਬੱਚਾ ਕਿਹੜਾ ਜੀ?
ਬੱਚਾ ਆਹ ਵਾਲਾ ਬੱਚਾ।
ਇੱਕ ਨੰਬਰ ਵਾਲਾ ਜੀ।
ਹਾਂਜੀ ਹਾਂਜੀ
ਠੀਕ ਆ, ਇਹ ਬੱਚਾ ਹੀ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜੇਰ ਦੀ ਸਾਫ ਆ ਜੀ?
ਉਹ ਸੀਲ ਸਲਾਗ ਠੰਡੀ। ਹਾਂਜੀ, ਜੇਰ ਜੂਰ ਦੀ ਸਾਫ ਆ ਵੀਰੇ, ਸੀਲ ਸਲਾਗ ਠੰਡੀ ਠੁੰਡੀ ਪੂਰੀ ਐ, ਨੀ ਗੱਲ ਕੋਈ।
ਜੇਰ ਦੀ ਸਾਫ। ਠੀਕ ਹੈ ਜੀ।
ਹੂੰ ਚਵਾਈ ਚੂਈ ਬਹੁਤ ਜ਼ਿਆਦਾ ਚੰਗੀ ਹੈ ਭਰਾ।
ਠੀਕ ਆ, ਕਿੰਨਾ ਬੋਲਾ ਤਿਆਰ ਆ ਜੀ?
ਵੀਰੇ ਥੱਲੇ ਹੈਗਾ ਸੋਲਾਂ ਸਤਾਰਾਂ ਕਿਲੋ ਦੁੱਧ।
ਜੋਖ ਦਾਂਗੇ।
ਹਾਂ ਹਾਂ।
ਹੁਣ ਤੜਕੇ ਕਿੰਨੇ ਵਜੇ ਚਵਾਈ ਕੀਤੀ ਆ?
ਤੜਕੇ ਵੀਰੇ ਇਹਦੀ ਸਾਢੇ ਪੰਜ ਵਜੇ ਦੀ ਚਵਾਈ ਹੋਈ ਜੀ।
ਠੀਕ ਆ, ਟਾਈਮ ਚੈੱਕ ਕਰ ਸਕਦੇ ਹੋ ਤੁਸੀਂ, ਸੱਤ ਵੱਜ ਕੇ ਤਰਵੰਜਾ ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ ਜੀ।
ਪੂਰਾ ਹੀ ਤਿਆਰ ਹੋਣਾ ਵੀਰੇ ਸੌਖਾ ਨਾਲ, ਜਦੋਂ ਇੰਨਾ ਦੁੱਧ ਦਾ ਹਨਾ। ਹੁਣ ਤਾਂ ਦੋ ਢਾਈ ਘੰਟੇ ਹੋਏ ਆ ਚਵਾਈ ਹੋਈ ਨੂੰ।
ਸਹੀ ਗੱਲ ਹੈ ਜੀ, ਦੋ ਢਾਈ ਘੰਟੇ ਹੋਏ। ਤੋਰ ਦੀ ਵੀਰੇ ਇਹਨੂੰ ਤੋਰ ਕੇ ਦਿਖਾ ਦਿਓ ਜੀ।
ਉਹ ਠੰਡੀ ਠੁੰਡੀ ਬਹੁਤ ਆ ਭਰਾ।
ਸੋਲਾਂ ਤੋਂ ਸਤਾਰਾਂ ਕਿਲੋ ਅੱਜ ਬੋਲਾ ਮੰਨ ਲਓ, ਦੁੱਧ ਮੰਨ ਲਓ, ਜਿਹੜਾ ਮਰਜ਼ੀ ਮੰਨ ਲਓ ਵੀਰੇ, ਜੋਖ ਕੇ ਲੈ ਜਾਓ। ਚੰਗੀ ਆ, ਗਰਮੀ ਵਾਲਾ ਤੋਹਫਾ ਹੀ ਆ ਹਨਾ ਬਾਈ।
ਦੋਨੇ ਗਰਮੀ ਵਾਲੀਆਂ ਬਾਈ, ਫੁੱਲ ਗਰਮੀ ਵਾਲੀਆਂ।
ਠੀਕ ਆ, ਥਣਾ ਦੀ ਗਾਰੰਟੀ ਆ ਵੀਰੇ ਪੂਰ ਚਿੱਟਾ।
ਹਾਂ ਹਾਂ ਵੀਰੇ, ਹਾਂ ਹਾਂ ਵੀਰੇ, ਇੱਕ ਨੰਬਰ ਚਵਾਈ।
ਠੀਕ ਆ, ਥਣਾ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ।
ਮੂਹਰੇ ਖਾਲੀ ਚ ਮਾਰ ਪੁੱਤ ਝਾੜੂ। ਠੰਡੀ ਠੁੰਡੀ ਬਾਈ ਫੁੱਲ ਆ ਯਾਰ।
ਠੀਕ ਆ ਵੀਰੇ, ਬਾਕੀ ਚੰਗੀ ਆ ਵੈੜ ਵੀਰੇ, ਫੋੜ ਛਾਂਕ ਇਹਦੇ ਵੀ ਨਹੀਂ, ਪੂਰਾ ਸੀਲਸ ਲੱਗ ਇੰਨੀ ਆ, ਚਾਹੇ ਕੋਈ ਜਿਹੜਾ ਮਰਜ਼ੀ ਬੈਠਾ ਰਵੇ, ਜਵਾਕ ਬੈਠਾ ਰਵੇ।
ਐ ਬਈ ਠੰਡੀ ਦਾ ਐ ਜਵਾਕ ਭਾਵੇਂ ਚੋਈ ਜਾਵੇ ਕੋਈ।
ਲਓ ਠੀਕ ਆ ਵੀਰੇ, ਕਰ
ਲੈ ਬਾਈ, ਥਣ ਥਣ ਬਹੁਤ ਚੰਗਾ ਲੱਗਾ ਬਾਈ ਸੁੱਖ ਨਾਲ। ਇੱਧਰ ਵੀ ਮਾਰ ਦੇ ਬਾਈ।
ਲਓ ਜੀ, ਕਰੋ ਚੈੱਕ।
ਲੈ ਬਾਈ, ਚਵਾਈ ਬਹੁਤ ਚੰਗੀ ਆ ਭਰਾ।
ਠੀਕ ਆ ਵੀਰੇ, ਬਾਕੀ ਵੀਰੇ ਸਮਾਂ ਥੋੜਾ ਹੀ ਹੋਇਆਗਾ ਚਵਾਈ ਨੂੰ ਜੀ, ਲਗਭਗ ਹਜੇ ਮਸਾਂ ਡੇਢ ਦੋ ਘੰਟੇ ਹੀ ਹੋਏ ਆ ਜੀ। ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜਾਇਜ਼ ਜੀ, ਜਿਹੜੇ ਲੈਣੇ ਹੀ ਆ ਵੀਰੇ,
ਵੀਰੇ ਡਿਮਾਂਡ ਇਹਦੀ ਹੈਗੀ ਆ ਚੌਂਹਠ ਹਜ਼ਾਰ ਰੁਪਈਆ।
ਜਿਹੜੇ ਯੈਸ ਨੋ?
ਹਾਂ, ਮਾਣ ਤਾਣ ਕਰ।
ਠੀਕ ਆ, ਚੌਂਹਠ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਦੋ ਨੰਬਰ ਇਹਦਾ ਵੀਰੇ ਦੂਜਾ ਸੂਆ ਜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਪੰਜ ਸੱਤ ਦਿਨ ਹੋ ਗਏ ਵੀਰੇ।
ਬੱਚਾ ਕੀ ਹੈ ਜੀ?
ਬੱਚਾ ਇਹਦੇ ਮਗਰ ਵੀਰੇ।
ਇਹਦੀ ਜੇਰ ਡਨ ਹੈ ਜੀ?
ਹਾਂਜੀ ਹਾਂਜੀ ਵੀਰੇ। ਠੰਡੀ ਠੁੰਡੀ ਵੀਰੇ ਇਹ ਵੀ ਫੁੱਲ ਆ, ਜਿਵੇਂ ਕ੍ਰਾਸ ਆ, ਐ ਨੀ ਗੱਲ ਕੋਈ, ਚਵਾਈ ਚੋਈ ਬਹੁਤ ਚੰਗੀ ਆ, ਬਣਦੀ ਸ਼ਾਮ ਨੂੰ ਵਧੀਆ ਬਣ ਜਾਂਦੀ ਬਾਈ।
ਕਿੰਨਾ ਦੁੱਧ ਤੇ? ਠੀਕ ਆ, ਠੀਕ ਆ,
ਹੁਣ ਤਾਂ ਚਲੋ ਟਾਈਮ ਹੀ ਥੋੜਾ ਹੋਇਆ ਚੋਈ ਨੂੰ।
ਠੀਕ ਹੈ ਜੀ। ਤੇ ਕਿੰਨਾ ਬੋਲਾ ਇਹਦੇ ਥੱਲੇ ਜੀ?
ਸੀਲ ਸਲੱਗ ਪੂਰੀ ਐ ਨੀ ਕੋਈ ਲੱਤ ਛਾੜ। ਇਹ ਥੱਲੇ ਵੀਰੇ ਹੈਗਾ ਨੌ ਦਸ ਕਿਲੋ।
ਨੌ ਦਸ ਕਿਲੋ।
ਹਾਂ ਵਧੀਆ ਹੈਗਾ ਇੰਨਾ ਖੁੱਲਾ ਜੀ, ਇੱਕ ਨੰਬਰ ਆ ਵੀਰੇ ਚੋਣ ਚਵਾਈ ਬਹੁਤ।
ਥਣਾ ਥਣਾ ਦੀ ਗਾਰੰਟੀ ਹੈ? ਤੋੜ ਕੇ ਦਿਖਾ ਦਿਓ ਵੀਰੇ। ਨੌ ਤੋਂ ਦਸ ਕਿਲੋ ਇਹਦੇ ਥੱਲੇ ਨੈਟ ਬੋਲਾ ਤਿਆਰ ਹੋਊਗਾ। ਕੋਈ ਵੀਰ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆਪਦੀ ਚਵਾਈ ਕਰ ਸਕਦਾ ਜੀ। ਬਾਕੀ ਚਮਕ ਦਮਕ ਵਾਲੀ ਆ, ਕੋਈ ਆਏ ਨਹੀਂ ਵੀਰੇ, ਲਿੱਸੀ ਫਿੱਕੀ ਨੀ ਗੀ।
ਬਾਕੀ ਕ੍ਰਾਸ ਆ ਯਾਰ ਵੱਡੇ ਬਾਈ, ਮੇਨ ਗੱਲ ਆ ਜਿਹੜੇ ਆ ਦੋ ਤਿੰਨ, ਹਾਂ ਦੋ ਦੋਨੇ ਬਾਈ ਗਰਮੀ ਵਾਲੇ।
ਹਾਂ, ਗਰਮੀ ਵਾਲਾ ਤੋਹਫਾ, ਦੁੱਧ ਪਿਆਊ ਕਰਮ ਵਾਲੀ ਮੱਝਾਂ ਵਰਗਾ ਸੰਘਣਾ ਚਿੱਟਾ ਦੁੱਧ ਹੋਊਗਾ ਤੇ ਬੱਚਾ ਇਹਦੇ ਮਗਰ ਵੱਛਾ ਆ ਜਾਂਦਾ।
ਹਾਂ
ਨੌ ਕਿਲੋ ਜੀ ਬੋਲਾ,
ਹਾਂ ਵੀਰੇ ਨੌ ਦਸ ਕਿਲੋ ਹੈਗਾ ਵਧੀਆ।
ਨੌ ਦਸ ਕਿਲੋ ਬੋਲਾ ਮੰਨ ਲਓ, ਦੁੱਧ ਮੰਨ ਲਓ, ਜਿਹੜਾ ਮਰਜ਼ੀ ਮੰਨ ਲਓ ਵੀਰੇ, ਨੌ ਤੋਂ ਦਸ ਕਿਲੋ ਅੱਜ ਜੋਖ ਕੇ ਲੈ ਜੇ।
ਹੂੰ ਠੰਡੀ ਠੰਡੀ ਬਾਈ ਪੂਰੀ।
ਠੰਡੀ ਮਿੱਠੀ ਪੂਰੀ ਹੈ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ। ਤੇ ਇਹਦੀ ਕੀ ਡਿਮਾਂਡ ਆ ਜਿਹੜੀ ਜਾਇਜ਼ ਜੀ ਲੈਣੀ ਆ ਵੀਰੇ, ਉਹੀ ਦੱਸਿਓ। ਫਿਕਸ ਹੀ ਕਰਨੀ ਆ ਆਪਾਂ ਬਈ ਜਮਾਂ ਡਿਮਾਂਡ।
ਵੱਡੇ ਵੀਰੇ ਬੱਤੀ ਹਜ਼ਾਰ ਰੁਪਏ ਦੇ ਦਿਆਂਗੇ।
ਜੋੜਾ ਲੈ ਜੇ ਸੱਜਣੋਂ ਕੋਈ।
ਜੋੜਾ ਲੈ ਜੇ ਕੋਈ ਮਾਣ ਤਾਣ ਖੁੱਲਾ ਕਰ ਦਿਆਂਗੇ ਦੋਨਾਂ ਦੀ ਵੀਰੇ, ਪਹੁੰਚ ਫ੍ਰੀ ਹੈ, ਜਿੱਥੇ ਕੋਈ ਮਰਜ਼ੀ ਮੰਗਾ ਲੇ।
ਠੀਕ ਹੈ ਜੀ, ਦੋਨਾਂ ਦੀ ਪਹੁੰਚ ਫ੍ਰੀ ਆ।
ਹਾਂ
ਇਹਦਾ ਬੱਤੀ ਹਜ਼ਾਰ ਰੁਪਈਆ, ਚਾਹੇ ਕੋਈ ਕੱਲੀ ਮੰਗਾ ਲੇ ਜੀ।
ਕੱਲੀ ਮੰਗਾ ਲੇ ਕੱਲੀ ਵੀਰੇ, ਕੋਈ ਚੱਕਰ ਨੀ।
ਠੀਕ ਆ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।